ਬਿਆਸ ਦਰਿਆ ਵਿੱਚ ਆਏ ਤੂਫਾਨ ਤੇ ਜਿੱਥੇ ਲਗਾਤਾਰ ਪਾਣੀ ਪੂਰੀ ਜ਼ੋਰਾਂ ਦੇ ਨਾਲ ਚੱਲ ਰਿਹਾ, ਉੱਥੇ ਹੀ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਕਿ ਪਿੰਡ ਮਕਸੂਦਪੁਰ ਦੀ ਮਹਿਲਾ ਸਾਬਕਾ ਪੰਚ ਨੇ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ, ਜਿਸ ਦਾ ਫਿਲਹਾਲ ਕੋਈ ਸੁਰਾਗ ਨਹੀਂ ਮਿਲ ਸਕਿਆ। ਔਰਤ ਦੀ ਪਹਿਚਾਣ ਸੁਖਵਿੰਦਰ ਕੌਰ ਪਤਨੀ ਰਾਜਿੰਦਰ ਸਿੰਘ ਵਾਸੀ ਪਿੰਡ ਮਕਸੂਦਪੁਰ ਦੇ ਰੂਪ ਵਿੱਚ ਹੋਈ। ਉਸ ਦੇ ਪਤੀ ਨੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਕੀ ਦੱਸਿਆ, ਤੁਸੀਂ ਵੀ ਸੁਣੋ।
ਮੈਡਮ, ਛਾਲ ਮਾਰੀ ਹੈ ਦਰਿਆ ਦੇ ਵਿੱਚ, ਕੀ ਮਾਮਲਾ ਹੈਗਾ ਔਰ ਕੀ ਸਾਰਾ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਮੈਂ ਰਜਿੰਦਰ ਸਿੰਘ, ਸਾਬਕਾ ਮੈਂਬਰ, ਮੇਰੇ ਘਰ ਦੀ ਸਾਬਕਾ ਮੈਂਬਰ ਸਵੇਰੇ ਸੁਖਵਿੰਦਰ ਕੌਰ ਨਾਲ, ਪਿੰਡ ਮਕਸੂਦਪੁਰ, ਜ਼ਿਲ੍ਹਾ ਕਪੂਰਥਲਾ। ਸਵੇਰੇ ਜੀ, ਸਵੇਰੇ ਬੜੇ ਸੋਹਣੇ ਉੱਠੇ ਆ, 2 ਵਜੇ ਇਸ਼ਨਾਨ ਕੀਤਾ, ਫਿਰ ਗੁਰਦੁਆਰਾ ਸਾਹਿਬ ਗਏ ਆ। ਹਾਂਜੀ, ਤੇ ਫਿਰ ਮੈਂ ਦੁੱਧ ਵੀ ਲੈ ਕੇ ਆਇਆ, ਫਿਰ ਮੈਨੂੰ ਦੁੱਧ ਗਰਮ ਕਰਕੇ ਦਿੱਤਾ ਵਾ ਉਹਨਾਂ ਨੇ, ਰੋਟੀ ਪਾਣੀ ਵੀ ਮੈਨੂੰ ਦਿੱਤੀ ਆ। ਬਾਅਦ ਚ ਮੈਨੂੰ ਕਹਿੰਦੀ ਵੀ ਜਾਓ ਤੁਸੀਂ ਹਸਪਤਾਲ ਚੱਲ ਜਾਓ, ਆਪਣੀ ਦਵਾਈ ਲਓ ਲੱਕ ਦੀ, ਤੁਹਾਡਾ ਲੱਕ ਬਹੁਤ ਉਹਦਾ, ਲੱਕ ਦੀ ਦਵਾਈ ਚੱਲ ਜਾਓ ਲੈਣ। ਮੈਂ ਲੱਕ ਦੀ ਦਵਾਈ ਲੈਣ ਚੱਲ ਗਿਆ। ਬਾਅਦ ਚ ਪਤਾ ਨਹੀਂ ਕੀ ਦਿਲ ਚ ਆਇਆ ਉਹਨਾਂ ਦੇ, ਉਹ ਇਕੱਲੇ ਇੱਥੋਂ ਬੱਸ ਤੇ ਗਏ ਆ। ਫਿਰ ਜਾ ਕੇ ਦਰਿਆ 'ਚ ਪਤਾ ਲੱਗਾ ਵੀ ਉਧਰਲੇ ਪਾਰ ਦੇ ਸਿਰ ਪਰਲੇ ਸਾਈਡ ਤੇ ਜਿਹੜੇ ਸਰਪੰਚ ਸੀਗਾ, ਇੱਕ ਬੰਦਾ ਸੀ, ਉਹਨਾਂ ਨੇ ਇਹਨੂੰ ਦੇਖੀ ਆ। ਇਹਨਾਂ ਨੇ ਪਹਿਲਾਂ ਜੁੱਤੀ ਲਾਹ ਕੇ ਅਰਦਾਸ ਕੀਤੀ ਆ ਉੱਥੇ। ਉਹ ਸਗੋਂ ਕਹਿੰਦੇ ਕੋਈ ਖਾਨਦਾਨ ਚੰਗੇ ਦੀ ਕੁੜੀ ਆ, ਜਿਹੜੇ ਕੱਪੜੇ ਸੋਹਣੇ ਪਾਏ ਤੇ ਅਰਦਾਸਾਂ ਕਰਨ ਡਈ ਵੀ ਕਿਸਾਨਾਂ ਦੀਆਂ ਪੈਲੀਆਂ ਜਿਹੜੀਆਂ ਵਾ, ਝੋਨੇ ਮਰਨ ਡੇ ਆ, ਉਹ ਨਾ ਮਰਨ, ਪਾਣੀ ਥੱਲੇ ਚੱਲ ਜਾਵੇ। ਉਹ ਕਹਿੰਦੇ ਅਸੀਂ ਇਹ ਸੋਚਣ ਡੇ ਆ। ਤੇ ਕਹਿੰਦੇ ਬਾਅਦ 'ਚ ਸਾਨੂੰ ਥੋੜ੍ਹਾ ਜਿਹਾ ਟੁੱਟ ਕੇ ਪੈ ਗਈ। ਕਹਿੰਦੇ ਤੁਸੀਂ ਕੀ ਕਰਦੇ ਹੋ ਮੇਰੇ ਲਾਗੇ, ਤੁਸੀਂ ਕਰਦੇ, ਤੁਸੀਂ ਚੱਲ ਜਾਓ। ਕਹਿੰਦੇ ਅਸੀਂ ਮਾੜਾ ਜਿਹਾ ਪਰਲੇ ਪਾਸੇ ਮੂੰਹ ਵਟਿਆ ਵਾ, ਉਸੇ ਟਾਈਮ ਇਹਨਾਂ ਨੇ ਛਾਲ ਪਾਣੀ 'ਚ ਮਾਰਤੀ ਹੈ। ਪਾਣੀ ਦਾ ਵਹਾਅ ਬਹੁਤ ਤੇਜ਼ ਸੀਗਾ। ਸਾਨੂੰ ਫਿਰ ਉਹਨਾਂ ਨੇ ਪੁਲਿਸ ਵਾਲਿਆਂ ਨੇ ਪਿੱਛੇ ਥੱਲੇ ਜਿਹੜਾ ਝੋਲਾ ਛੱਡ ਗਈ ਆ, ਉਹ 'ਚ ਮੇਰਾ ਆਧਾਰ ਕਾਰਡ ਸੀਗਾ, ਉਹਨਾਂ ਦਾ ਵੀ ਆਧਾਰ ਕਾਰਡ ਸੀਗਾ, ਉਹ 'ਤੇ ਮੇਰਾ ਨੰਬਰ ਸੀਗਾ। ਮੈਂ ਦਵਾਈ ਲੈਣ ਗਿਆ ਸੀਗਾ ਉੱਥੋਂ, ਉਹ ਸੁਹਾਨਪੁਰ ਤੋਂ, ਤੇ ਉਹਨਾਂ ਨੇ ਮੈਨੂੰ ਮਗਰੇ ਫੋਨ ਕਰਤਾ ਵੀ ਇਹ ਸੁਖਵਿੰਦਰ ਕੌਰ ਕੌਣ ਹੈ? ਮੈਂ ਕਿਹਾ ਇਹ ਤੇ ਮੇਰੇ ਹੀ ਆ ਘਰ ਵਾਲੀ। ਮੈਂ ਕਿਹਾ ਤੁਸੀਂ ਕੌਣ ਹੈ? ਕਹਿੰਦੇ ਅਸੀਂ ਪੁਲਿਸ ਵਾਲੇ ਆ, ਤੁਹਾਡੇ ਘਰਦਿਆਂ ਨੇ ਪਾਣੀ 'ਚ ਛਾਲ ਮਾਰਤੀ ਹੈ। ਉਹ ਮੈਂ ਥੋੜ੍ਹਾ ਜਿਹਾ 2 ਮਿੰਟ ਕੰਫਿਊਜ਼ ਹੋ ਗਿਆ। ਮੈਂ ਕਿਹਾ ਇਹ ਕੀ ਬਣਿਆ? ਮੈਂ ਕਿਹਾ ਭਾਜੀ ਕੋਈ ਬਚਾਅ ਹੈਗਾ? ਉਹ ਕਹਿੰਦੇ ਕੋਈ ਬਚਾਅ ਨਹੀਂ, ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਉਹ ਪਾਣੀ ਦੇ ਵਿੱਚ ਵਹਿ ਗਏ ਆ ਤੇ ਤੁਸੀਂ ਜਲਦੀ ਆ ਜਾਓ। ਮੈਂ ਆਪਣੇ ਭਰਾ ਸਰੂਪ ਸਿੰਘ ਨੂੰ ਫੋਨ ਕੀਤਾ, ਉਹ ਅੱਡੇ ਕੁੱਕਿਆਂ ਦੇ ਸੀ। ਮੈਨੂੰ ਅੱਧਾ ਘੰਟਾ ਲੱਗ ਗਿਆ ਉੱਥੋਂ ਸੁਹਾਨਪੁਰ ਆਉਂਦੇ। ਫਿਰ ਅਸੀਂ ਗੱਡੀ ਤੇ ਗਏ ਆ, ਉੱਥੇ ਪੁਲਿਸ ਵਾਲਿਆਂ ਨੇ ਸਾਨੂੰ ਮੌਕਾ ਦਿਖਾ ਲਿਆ, ਸਾਡਾ ਸਮਾਨ ਦਿੱਤਾ ਤੇ ਉਹਨਾਂ ਨੇ ਸਾਰਾ ਦੱਸਿਆ ਵੀ ਆਹ ਕਹਾਣੀ ਹੋ ਗਈ ਹੈ।
ਤੇ ਬਾਅਦ ਚ ਅਸੀਂ ਜੋ ਆਪਣਾ ਕਾਰਵਾਈ ਕਰਕੇ ਪੁਲਿਸ ਦੀ ਤੇ ਘਰ ਆ ਗਏ ਭਾਜੀ। ਬਹੁਤ ਮਾੜਾ।
ਕੋਈ ਏਦਾਂ ਦੀ ਗੱਲ ਨਹੀਂ ਸੀਗੀ ਕਿ ਪਰਿਵਾਰ ਦੇ ਵਿੱਚ ਕੋਈ ਨਿਰਾਸ਼ਾ ਸੀ ਜਾਂ ਕੋਈ ਏਦਾਂ ਦੀ ਕੋਈ ਗੱਲ ਕੀਤੀ ਹੋਵੇ ਜਾਂ ਕੋਈ ਹੋਰ ਕੋਈ ਕੰਡੀਸ਼ਨ?
ਨਹੀਂ। ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਮੈਨੂੰ ਸਗੋਂ ਆਪ ਘਰੋਂ ਤੋਰਿਆ, ਮੇਰਾ ਲੱਕ ਦੁਖਦਾ, ਮੇਰੇ ਲੱਕ ਤੇ ਉੱਤੇ ਚੜੀ ਹੈ। ਮੈਂ ਕਿਹਾ ਮੇਰਾ ਲੱਕ ਘੁੱਟ ਦੇ ਮੜ ਜਾ। ਚਾਹ ਪਾਣੀ ਦਿੱਤਾ, ਰੋਟੀ ਵੀ ਦਿੱਤੀ ਹੈ।
ਉਸ ਵਾਈਫ ਸੀ ਜਾਂ ਕੋਈ ਨੌਕਰੀ ਕਰਦੇ?
House wife, house wife, house wife.
ਹਾਂਜੀ। ਨਹੀਂ, ਹਾਊਸ ਵਾਈਫ।
ਬਤੌਰ ਸਾਬਕਾ ਮੈਂਬਰ ਪੰਚਾਇਤ ਔਰ ਕੀ ਮੰਗ ਕਰਦੇ ਹੋ ਜੋ ਲਾਸ਼ ਦੇ ਭੇਜਦਾ ਦੇ ਘਰ ਪਰਿਵਾਰ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ। ਹਾਂਜੀ।
ਔਰ ਉਹਨਾਂ ਨੇ ਕੱਪੜੇ ਕਿਸ ਕਿਸ ਤਰ੍ਹਾਂ ਦੇ ਪਾਏ ਸੀ?
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਸੂਟ ਪੀਲਾ ਪਾਇਆ ਸੀਗਾ, ਬੜੇ ਸੋਹਣੇ। ਪਹਿਲਾਂ ਗੁਰਦੁਆਰਾ ਸਾਹਿਬ ਗਏ ਆ, ਪੀਲਾ ਸੂਟ ਪਾਇਆ ਸੀਗਾ, ਆਹ ਪੀਲਾ ਲਿਫਾਫਾ ਉਹਨਾਂ ਨੇ ਫੜਿਆ ਸੀ ਨਾਲ। ਤੇ ਉਹ ਪਤਾ ਨਹੀਂ ਮਾਲਕ ਦਾ ਭਾਣਾ ਵਰਤਿਆ, ਜਿਹੜਾ ਭਾਣਾ ਵਰਤਿਆ, ਇਹ ਮਾਲਕ ਨੇ ਕਿਉਂ ਵਰਤਾਇਆ, ਇਹ ਮਾਲਕ ਹੀ ਜਾਣਦਾ।
ਦੇ ਨਾਲ ਅਣਹੋਣੀ ਹੋਈ ਹੈ, ਕੀ ਕਹਿਣਾ?
ਬਹੁਤ ਮਾੜਾ ਹੋਇਆ। ਮੈਂ ਵੀ ਉਸ ਵਕਤ ਨਡਾਲੇ ਸੀਗਾ, ਫਿਰ ਮੈਂ ਅੱਡੇ ਕੁੱਕਿਆਂ ਤੇ ਆ ਗਿਆ। ਮੈਂ ਉੱਥੇ ਆਪਣੇ ਵਾਲ ਵੂਲ ਕਟਾਉਣ ਲੱਗਾ ਸੀ ਤੇ ਇਹਦਾ ਭਾਜੀ ਦਾ ਫੋਨ ਆਇਆ, ਕਹਿੰਦਾ ਵੀ ਫੋਨ ਆਇਆ ਵਾ ਵੀ ਭਰਜਾਈ ਤੇਰੀ ਨੇ ਨਾ ਉੱਥੇ ਛਾਲ ਮਾਰਤੀ ਦਰਿਆ ਦੇ ਵਿੱਚ। ਮੈਂ ਵੀ ਕੰਫਿਊਜ਼ ਜਿਹਾ ਹੋ ਗਿਆ। ਮੈਂ ਕਿਹਾ ਤੂੰ ਕਿੱਥੇ ਆ? ਕਹਿੰਦਾ ਮੈਂ ਸੁਹਾਨਪੁਰ ਦਵਾਈ ਲੈ ਕੇ ਆ ਰਿਹਾ। ਮੈਂ ਉੱਥੇ ਡੀਕਿਆ ਇਹਨੂੰ, ਆ ਗਿਆ 10-15 ਮਿੰਟ ਬਾਅਦ ਮੇਰੇ ਕੋਲ। ਅਸੀਂ ਦੋਵੇਂ ਭਰਾ ਪਹੁੰਚੇ ਆਪਣੀ ਭੈਣ ਕੋਲ ਬਰੋਜ, ਆਪਣੇ ਭਣੋਈਏ ਨੂੰ ਤੇ ਭੈਣ ਨੂੰ ਨਾਲ ਲਏ। ਫਿਰ ਉੱਥੇ ਪਹੁੰਚੇ ਦਰਿਆ ਤੇ, ਉੱਥੇ ਪੁਲਿਸ ਵਾਲਿਆਂ ਨੇ ਸਾਨੂੰ ਦੱਸਿਆ ਉਹ ਮੌਕਾ ਵੀ ਇੱਥੇ ਅਰਦਾਸ ਕੀਤੀ ਉਹਨਾਂ ਨੇ ਤੇ ਜੋੜਾ ਲਾ ਕੇ, ਤੇ ਅਸੀਂ ਇਹੋ ਹੀ ਸੋਚਦੇ ਸੀ ਵੀ ਚਲੋ ਇਹ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹੈ, ਪਾਣੀ ਬਹੁਤ ਆ ਰਿਹਾ, ਵੀ ਸਾਨੂੰ ਨਹੀਂ ਪਤਾ ਛਾਲ ਮਾਰ ਦੇਣੀ। ਕਹਿੰਦੇ ਮੈਂ ਅਰਦਾਸ ਕਰਕੇ ਤੇ ਉਹ ਬੈਗ ਜਿਹੜਾ ਝੋਲਾ ਸੀ ਜਿੱਥੇ ਆਧਾਰ ਕਾਰਡ ਹੈ।
ਪਰਿਵਾਰ ਦੀ ਫਾਈਨੈਂਸ਼ੀਅਲ ਹਾਲਤ ਦੇਖੀ ਜਾਏ ਤੇ ਫਾਈਨੈਂਸ਼ੀਅਲ ਹਾਲਤ ਕਿਸ ਤਰ੍ਹਾਂ?
ਬਹੁਤ ਗ੍ਰੇਟ ਹੈ, ਵਧੀਆ, ਸਾਰੇ ਸੈੱਟ ਹੈ, ਕੋਈ ਉਹ ਨਹੀਂ ਗੱਲ, ਕੋਈ ਮਾੜੀ ਗੱਲ ਨਹੀਂ ਗੀ।
ਕਿਸ ਤਰ੍ਹਾਂ ਮੈਂਬਰ ਬਤੌਰ ਮੈਂਬਰ ਪੰਚਾਇਤ ਰਹੇ ਆ,
ਹਾਂਜੀ ਹਾਂਜੀ, ਬਹੁਤ ਸੋਹਣੇ, ਵਧੀਆ ਵਧੀਆ ਵਾ, ਕੋਈ ਮਾੜੇ ਨਹੀਂ ਗੇ। ਬਸ ਆਹੀ ਕੰਮ ਜਿਹੜਾ ਮਾੜਾ ਹੋਇਆ ਵੀ ਪਤਾ ਨਹੀਂ ਰੱਬ ਨੇ ਕੀ ਭਾਣਾ ਵਰਤਿਆ, ਕੀ ਹੋਇਆ ਕੀ ਹੈ। ਤੇ ਉਹ ਸਰਪੰਚ ਸਾਹਿਬ ਸੀ ਪਾਰ ਦੇ, ਉਹਨਾਂ ਦੇ ਨਾਲ ਤਿੰਨ ਚਾਰ ਬੰਦੇ ਵੀ ਸੀ। ਉਹ ਕਹਿੰਦੇ ਸਾਡੇ ਸਾਹਮਣੇ ਇਹ ਕੰਮ ਹੋਇਆ, ਕਹਿੰਦੇ ਜੁੱਤੀ ਲਾ ਕੇ ਅਰਦਾਸ ਕੀਤੀ ਹੈ ਤੇ ਅਸੀਂ ਇਹੀ ਸੋਚਦੇ ਸੀਗੇ ਵੀ ਅਰਦਾਸ ਕਰਨ ਡਏ ਆ, ਪਾਣੀ ਉਤਰ ਜਾਏ। ਕਹਿੰਦੇ ਪਤਾ ਹੀ ਉਦੋਂ ਲੱਗਾ ਜਦੋਂ ਛਾਲ ਮਾਰਤੀ, ਬਹੁਤ ਡੂੰਘਾ ਪਾਣੀ ਹੈ। ਫਿਰ ਪੁਲਿਸ ਵੀ ਆ ਗਈ ਉੱਥੇ, ਉਹਨਾਂ ਨੇ ਦੱਸਿਆ ਸਾਨੂੰ ਵੀ ਇੱਥੇ ਛਾਲ ਮਾਰੀ ਹੈ। ਬਾਕੀ ਉਹਨਾਂ ਨੇ ਲਿਖ ਕੇ ਸਾਨੂੰ ਕਹਿੰਦੇ ਜਾਓ ਤੁਸੀਂ ਘਰਾਂ ਨੂੰ, ਇਹ ਕਾਰਵਾਈ ਜੋ ਕਰਨੀ ਹੈ ਬਾਅਦ ਚ ਕਰਾਂਗੇ।